ਹਾਂਜੀ ਭਰਾਵੋ, ਆਹ ਵੀਡੀਓ ਬਈ ਉਹਨਾਂ ਵੀਰਾਂ ਵਾਸਤੇ ਹੈ ਜਿਹੜੇ ਘਰੇ ਪਸ਼ੂਆਂ ਦੀ ਮੂਹਰੀ ਬਣਾਉਣਾ ਚਾਹੁੰਦੇ ਨੇ ਜਾਂ ਆਪਾਂ ਧਲਿਆਰੀ ਕਹਿੰਦੇ ਹੈਗੇ। ਤੇ ਉਹਦੇ ਵਾਸਤੇ ਆਪਾਂ ਨੂੰ ਅੱਠ ਮੀਟਰ ਦਾ ਰੱਸਾ ਚਾਹੀਦਾ ਤੇ ਆਪਾਂ ਉਹਨੂੰ ਦੂਹਰਾ ਕਰ ਲੈਣਾ। ਉਹ ਦੂਹਰਾ ਕਰਨ ਤੋਂ ਬਾਅਦ ਆਪਾਂ ਨੇ ਉਹਨੂੰ ਫੁੱਟ ਡੇਢ ਫੁੱਟ ਇੱਧਰ ਨੂੰ ਛੱਡ ਲੈਣਾ ਹੈਗਾ ਤੇ ਛੱਡ ਕੇ ਇਹਨੂੰ ਐਂ ਰੱਖਣਾ ਹੈਗਾ ਅੰਗੂਠੇ ਤੇ ਪਹਿਲੀ ਉਂਗਲ ਵਿੱਚ ਦੀ, ਤੇ ਵੱਡੇ ਪਾਸੇ ਨੂੰ ਆਪਾਂ ਨੇ ਐਂ ਖਿੱਚ ਲੈਣਾ, ਸੱਤ ਅੱਠ ਇੰਚ ਖਿੱਚ ਲੈਣਾ ਇੱਧਰੋਂ। ਤੇ ਜਿਹੜਾ ਆਹ ਛੱਡਿਆ ਇਹਨੂੰ ਆਹ ਚੀਚੀ ਤੇ ਆਹ ਉਂਗਲ ਵਿੱਚ ਦੀ ਲੰਘਾਉਣਾ ਹੈਗਾ, ਤੇ ਜਿਹੜਾ ਇੱਧਰਲਾ ਪਾਸਾ ਹੈ ਉਹਨੂੰ ਅੰਗੂਠੇ ਤੇ ਪਹਿਲੀ ਉਂਗਲ ਵਿੱਚ ਦੀ, ਤੇ ਜਿਹੜਾ ਆਹ ਆ ਗਿਆ ਲੜ ਇਹਨੂੰ ਆਪਾਂ ਲੰਘਾ ਦੇਣਾ ਇਹਦੇ ਵਿੱਚ ਦੀ। ਆਪਣੀ ਪਹਿਲੀ ਗੱਠ ਪੈ ਗਈ ਬਈ ਮੂਹਰੀ ਬਣਾਉਣ ਦੀ। ਤੇ ਹੁਣ ਆਪਾਂ ਨੇ ਇੱਧਰਲਾ ਪਾਸਾ ਐਂ ਕਰ ਲੈਣਾ, ਇਹਨੂੰ ਐਂ ਰੱਖ ਲੈਣਾ ਤੇ ਇਹਦੇ ਵਿੱਚੋਂ ਆਪਾਂ ਗਿੱਠ ਕੁ ਛੱਡ ਦੇਣਾ ਹੈਗਾ। ਤੇ ਉਦੋਂ ਬਾਅਦ ਆਪਾਂ ਵੱਡੇ ਪਾਸਿਓਂ ਇਹਨੂੰ ਐਂ ਖਿੱਚਣਾ ਹੈਗਾ, ਤੇ ਇੱਧਰੋਂ ਆਪਾਂ ਜਿਹੜਾ ਖਿੱਚਣਾ ਬਾਈ ਫੁੱਟ ਡੇਢ ਫੁੱਟ ਹੀ ਖਿੱਚਣਾ ਹੈਗਾ। ਇਹ ਆਪਾਂ ਨੇ ਗੰਢ ਦੇਣੀ ਹੁੰਦੀ ਹੈ ਉੱਪਰ ਜਿਹੜੀ ਉਹ ਹੈ। ਤੇ ਉਦੋਂ ਬਾਅਦ ਇਹਨੂੰ ਆਪਾਂ ਨੇ ਚੱਕ ਕੇ ਐਂ ਉਲਟਾ ਲੈਣਾ ਚੀਚੀ ਤੇ ਆਹ ਉਂਗਲ ਵਿੱਚ ਦੀ, ਤੇ ਉਦੋਂ ਬਾਅਦ ਇਹਨੂੰ ਆਪਾਂ ਨੇ ਇੱਧਰ ਉਲਟਾ ਲੈਣਾ ਅੰਗੂਠੇ ਤੇ ਪਹਿਲੀ ਉਂਗਲ ਵਿੱਚ ਦੀ। ਤੇ ਜਿਹੜਾ ਆਪਾਂ ਨੇ ਆਹ ਲੜ ਛੱਡਿਆ ਵੱਡਾ, ਇਹਨੂੰ ਆਪਾਂ ਨੇ ਲੰਘਾ ਲੈਣਾ ਇਹਦੇ ਵਿੱਚ ਦੀ। ਇਹਦੇ ਵਿੱਚ ਹੀ ਲੰਘਾ।
ਮੂਹਰੀ ਬਣ ਕੇ ਬਿਲਕੁਲ ਤਿਆਰ ਹੈਗੀ। ਤੇ ਉਹਦੇ ਬਾਅਦ ਆਪਾਂ ਇਹਨੂੰ ਐਂ ਫੜ ਲੈਣਾ ਹੈਗਾ ਫੜ ਕੇ, ਤੇ ਜਿਹੜਾ ਬਈ ਆਹ ਲੜ ਹੈਗਾ, ਇਹਨੂੰ ਆਪਾਂ ਲੰਘਾ ਲੈਣਾ, ਜਿਹੜਾ ਆਪਾਂ ਸੱਤ ਅੱਠ ਇੰਚ ਵਾਲਾ ਛੱਡਿਆ ਸੀ ਉਹਦੇ ਵਿੱਚ ਦੀ। ਆਹ ਦੇਖੋ, ਆਪਣੀ ਮੂਹਰੀ ਬਿਲਕੁਲ ਬਣ ਕੇ ਤਿਆਰ ਹੈ ਬਈ। ਵੀਡੀਓ ਸ਼ੇਅਰ ਕਰ ਦਿਓ ਚੰਗੀ ਲੱਗੀ ਤਾਂ।